ਜੇ ਸਰਕਾਰ ਨਾਲ ਹੋਵੇ ਤਾਂ ਜ਼ਰੂਰੀ ਨਹੀਂ ਕਿ ਜਿੱਤ ਪੱਕੀ ਹੋ ਜਾਊਗੀ। ਸਰਕਾਰ ਨਾਲ ਹੁੰਦਿਆਂ ਵੀ ਹਾਰਾਂ ਤੈਅ ਹੋ ਕਰ ਦਿੰਦੀ ਆ ਪਬਲਿਕ, ਔਰ ਬਹੁਤ ਬੁਰੀ ਤਰ੍ਹਾਂ ਨਾਲ ਪਿੱਟਦੀ ਆ, ਹਰਾਉਂਦੀ ਆ ਪਬਲਿਕ। ਪਬਲਿਕ ਨੂੰ ਬੇਵਕੂਫ ਸਮਝਣ ਦੀ ਗਲਤੀ ਨਹੀਂ ਕਰਨੀ ਚਾਹੀਦੀ। Kangana ਰਣੌਤ ਨੇ ਇਹੀ ਕੀਤਾ ਕਿ ਸਰਕਾਰ ਨਾਲ ਹੈ ਤੇ ਸਾਰੀ ਪਬਲਿਕ ਨਾਲ ਪੰਗਾ ਲੈ ਲਓ। ਅੱਠਵੇਂ ਦਿਨ ਦੀ ਉਹਦੀ ਜਿਹੜੀ ਟੋਟਲ ਕਮਾਈ ਹੈ ਨਾ, ਅੱਠਵੇਂ ਦਿਨ ਦੀ ਜਿਹੜੀ ਕਮਾਈ ਆ ਉਹਦੀ ਫਿਲਮ ਦੀ ਐਮਰਜੈਂਸੀ ਦੀ ਸੋਲਾਂ ਲੱਖ ਹੈ। ਇਹਨੇ ਕਿੰਨਾ ਵੀ ਕੋਸ਼ਿਸ਼ ਕਰ ਲੈ, ਤੀਹ ਲੱਖ ਤੋਂ ਪਾਰ ਨਹੀਂ ਜਾਣਾ, ਤੀਹ ਕਰੋੜ ਤੋਂ ਪਾਰ ਨਹੀਂ ਜਾਣਾ, ਤੇ ਸੱਠ ਤੋਂ ਅੱਸੀ ਕਰੋੜ ਇਹਦੀ ਲਾਗਤ ਹੈ, ਯਾਨੀ ਕਿ ਸੁਪਰ ਡੁੱਪਰ ਫਲਾਪ ਫਿਲਮ ਹੋਊਗੀ। ਔਕਾਤ ਯਾਦ ਆ ਗਈ ਹੋਊਗੀ Kangana ਰਣੌਤ ਨੂੰ, ਸਮਝ ਆ ਗਈ ਹੋਊਗੀ। ਰੋ ਰਹੀ ਆ, ਗੁੜਗੁੜਾ ਰਹੀ ਆ ਕਿ ਮੇਰੀਆਂ ਫਿਲਮਾਂ ਪੰਜਾਬ ਵਿੱਚ ਬਹੁਤ ਚੱਲਦੀਆਂ ਸੀ ਤੇ ਤੂੰ ਪੰਜਾਬੀਆਂ ਨੂੰ ਬੇਵਕੂਫ ਹੀ ਸਮਝਿਆ ਤੇ ਹਮੇਸ਼ਾ ਬੇਵਕੂਫ ਹੀ ਰਹਿਣਗੇ। ਬਹੁਤ ਵਧੀਆ ਕੀਤਾ, ਧੰਨਵਾਦ ਆ ਸਾਰਿਆਂ ਦਾ ਕਿ ਇਹਨੂੰ ਇਹਦੀ ਔਕਾਤ ਦਿਖਾਉਣ ਦੇ ਲਈ। ਬਹੁਤ ਵਧੀਆ।